कुछ ना कहो, कुछ भी ना कहो।
ਅਸੀਂ ਚਿੱਠੀਆਂ ਲਿਖਣੀਆਂ ਭੁੱਲ ਗਏ ਜਦੋਂ ਦਾ ਟੈਲੀਫੋਨ ਲੱਗਿਆ। billa madhopuria ਏ ਇੱਥੇ, ਉਹਦੇ ਕੋਲ, ਉਹਦੀ ਦੁਕਾਨ ਤੇ ਆਏ ਆ ਅਸੀਂ। ਇੱਕ ਉਹਨਾਂ ਦੀ ਛੋਟੀ ਜਿਹੀ ਦੁਕਾਨ ਆ, ਉਹ ਕਹਿੰਦੇ ਅੱਜ ਵੀ ਚਿੱਠੀਆਂ ਲਿਖਦੇ ਨੇ। ਨਾਮ ਕਹਿੰਦੇ ਓਨਾ ਤਾਂ ਪ੍ਰਧਾਨ ਮੰਤਰੀ ਦਾ ਨਹੀਂ ਬੋਲਦਾ radio ਤੇ, ਜਿੰਨਾ ਬਾਈ ਜੀ ਦਾ ਬੋਲਦਾ ਏ। ਸੋਸ਼ਲ ਮੀਡੀਆ ਦਾ ਜ਼ਮਾਨਾ ਏ, ਮੋਬਾਈਲ ਤੇ ਜਿਹੜਾ ਕੋਈ ਮਰਜ਼ੀ ਕੱਢੋ, ਜੋ ਮਰਜ਼ੀ ਗਾਣਾ ਸੁਣੋ, ਜਿੱਦਾਂ ਮਰਜ਼ੀ ਕਰੋ, ਫੇਰ ਵੀ ਤੁਸੀਂ ਚਿੱਠੀਆਂ ਨਾਲੇ ਅੱਜ ਵੀ।
2 ਵੱਜਣ ਦੇ ਕਰੀਬ ਹੋ ਗਿਆ। ਮੈਂ radio ਸੁਣ ਕੇ ਸਾਰਾ ਪ੍ਰੋਗਰਾਮ, ਫੇਰ ਰੋਟੀ ਖਾਣੀ ਹੈ। ਰੋਟੀ ਸਿਰਹਾਣੇ ਪਈ ਹੈ, ਮੈਨੂੰ ਰੋਟੀ ਨਹੀਂ ਅੱਛੀ ਲੱਗਦੀ।
ਕਿਹਨੂੰ ਲਿਖ ਰਹੇ ਹੋ ਚਿੱਠੀ ਇਹ?
ਇਹ ਜੀ ਆਕਾਸ਼ਵਾਣੀ ਜਲੰਧਰ ਨੂੰ ਲਿਖ ਰਹੇ, ਸਭ ਦੀ ਪਸੰਦ 'ਚ ਦਿਹਾਤੀ ਪ੍ਰੋਗਰਾਮ ਦੇ ਵਿੱਚ ਆਊਗਾ ਜੀ ਬੁੱਧਵਾਰ ਨੂੰ। ਇਹਦੇ 'ਚ ਫਿਰ ਅਸੀਂ ਗੀਤ ਲਿਖਿਆ ਜੀ ਕੁਲਦੀਪ ਮਾਣਕ ਦਾ, ਯਾਰਾਂ ਦਾ ਟਰੱਕ ਬੱਲੀਏ, ਜੀਟੀ ਰੋਡ ਤੇ ਦੁਹਾਈਆਂ ਪਾਵੇ। ਆਹ ਦੇਖੋ ਬਾਈ ਜੀ, ਨਾਂ ਲਿਖੇ ਨੇ ਜੀ, ਚੌਂਕ ਬੱਤੀਆਂ ਵਾਲਾ, ਪਿੰਡ ਮਾਧੋਪੁਰ, ਨੇੜੇ ਸਰਹੰਦ ਮੰਡੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਬਲਵਿੰਦਰ billa madhopuria, ਰਾਜ ਕੌਰ, ਜੋਤੀ, ਗੋਲਡੀ, ਕਰਨ ਸਿੰਘ, ਬੱਬੂ ਟਿਵਾਣਾ USA ਤੇ ਸਾਰਾ ਮਾਧੋਪੁਰੀ ਲਾਣਾ।
ਔਰ ਨਾਲ ਹੀ ਬੱਤੀਆਂ ਵਾਲਾ ਚੌਂਕ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਬਲਵਿੰਦਰ billa madhopuria, ਰਾਜ ਕੌਰ, ਜੋਤੀ, ਗੋਲਡੀ, ਬੱਬੂ ਟਿਵਾਣਾ ਔਰ ਰਾਮ ਲਾਲ ਖਰੋੜ ਹੋਰਾਂ ਦੀ।
ਪਹਿਲੀ ਵਾਰ ਚਿੱਠੀ ਕਦੋਂ ਲਿਖੀ ਤੇ ਜਦੋਂ ਨਾਮ ਬੋਲਿਆ ਫਿਰ ਕੀ ਸੀਗਾ, ਕੀ ਲੱਗਿਆ ਸੀ?
ਇਹ ਜੀ ਮੈਨੂੰ ਲੱਗਦਾ ਵੀ 1988 'ਚ ਮੈਂ ਪਹਿਲੀ ਚਿੱਠੀ ਜਦੋਂ ਲਿਖੀ, ਕਈ ਦਿਨ ਮੈਂ ਉਡੀਕਿਆ, ਜਦ ਮੇਰੀ ਚਿੱਠੀ ਆਈ, ਆਹਾ ਹਾ ਹਾ ਵੀਰ ਜੀ, ਮੇਰੇ ਤਾਂ ਕੋਈ ਖੁਸ਼ੀ ਦਾ ਟਿਕਾਣਾ ਨਾ ਰਿਹਾ। ਉਦੋਂ ਮੇਰੀ ਉਮਰ ਕੋਈ 17-18 ਸਾਲ ਦੀ ਸੀ। ਮੈਂ ਤਾਂ ਜੀ ਨੱਚਦਾ ਫਿਰਾਂ। ਕਹਿੰਦੇ, "ਕੀ ਹੋ ਗਿਆ ਘਰ ਦੇ?" ਮੈਂ ਕਿਹਾ, "ਉਹ ਚਿੱਠੀ ਆ ਗਈ, ਚਿੱਠੀ ਆ ਗਈ।" ਬਾਕੀ ਦੁਨੀਆ ਬਾਈ ਜੀ, ਕੋਈ ਜ਼ਿਲ੍ਹਾ ਇਹੋ ਜਿਹਾ ਨਹੀਂ, ਕੋਈ ਸ਼ਹਿਰ ਇਹੋ ਜਿਹਾ ਨਹੀਂ ਜਿੱਥੋਂ ਬਲਵਿੰਦਰ billa madhopuria ਨੂੰ ਕੋਈ ਨਾ ਜਾਣਦਾ ਹੋਵੇ। ਹੈਂ ਜੀ, ਪ੍ਰਧਾਨ ਮੰਤਰੀ ਦਾ ਇੰਨਾ ਨਾਂ ਨਹੀਂ ਬੋਲਦਾ ਜਿੰਨਾ ਮਾਧੋਪੁਰੀ ਦਾ ਬੋਲਦਾ। ਤਾਂ ਮੇਰੇ ਗਵਾਂਢੀ ਵੀ ਸੁਣਦੇ ਨੇ, ਇਹ ਸਾਡੇ ਸਕੂਟਰਾਂ ਵਾਲੇ ਭਾਈ ਨੇ, ਆਹ ਸਰਦਾਰ ਭਗਵੰਤ ਸਿੰਘ, ਅਮਰਜੀਤ ਜੀ, ਪਰ ਦਿਲਚਸਪੀ ਨਹੀਂ ਹੈ ਬਾਈ ਜੀ। ਮੈਂ ਇਹਨਾਂ ਦਾ ਵੀ ਨਾਂ ਲਿਖ ਕੇ ਦੇਖ ਲਿਆ, ਕਹਿੰਦੇ ਬਈ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ। ਮੈਂ ਕਿਹਾ ਚਲੋ ਭਾਈ, ਨਾ ਪਤਾ ਲੱਗੇ, ਪਰ ਮੈਂ ਤੁਹਾਡਾ ਨਾਮ ਲਿਖਦਾ ਰਹੂੰਗਾ। ਚਿੱਠੀਆਂ ਚਾਹੇ ਬਾਈ ਜੀ ਸਰਹੰਦ ਤੋਂ ਨਾ ਮਿਲਣ, ਮੈਨੂੰ ਖੰਨੇ ਤੋਂ ਲਿਆਉਣੀਆਂ ਪੈ ਜਾਣ, ਇਹ ਜਿਹੜੇ ਪੋਸਟ ਕਾਰਡ ਨੇ, ਮੈਂ ਲੈ ਕੇ ਆਉਣਾ। ਵੇ ਮੈਂ ਸੋਹਣਿਆ, ਖੁਦਾ ਤੋਂ ਤੇਰੀ ਖੈਰ ਮੰਗਦੀ, ਵੇ ਮੈਂ ਸੋਹਣਿਆ, ਮੇਰੇ ਦਿਲ ਦੀ ਮੁਰਾਦ, ਚੰਨਾ ਰਹੇ ਤੂੰ ਆਬਾਦ ਵੇ, ਦਿਲ ਦੀ ਮੁਰਾਦ, ਚੰਨਾ ਰਹੇ ਤੂੰ ਆਬਾਦ, ਤੇਰੀ ਦੀਦ ਤੋਂ ਬਿਨਾਂ ਨਾ ਮੈਂ ਕੁਝ ਮੰਗਦੀ, ਵੇ ਮੈਂ ਸੋਹਣਿਆ, ਖੁਦਾ ਤੋਂ ਤੇਰੀ ਖੈਰ ਮੰਗਦੀ। ਵੇ ਮੈਂ FM radio ਖੁਦਾ ਤੋਂ ਤੇਰੀ ਖੈਰ ਮੰਗਦੀ, ਵੇ ਮੈਂ ਸੋਹਣਿਆ।
ਮਿਲ ਜਾਂਦੇ ਨੇ ਇਹ ਅੱਜ ਦੇ ਦੌਰ 'ਚ। ਅਸੀਂ ਤਾਂ ਬਾਈ ਜੀ ਤੁਹਾਡੇ ਕੋਲ ਆ ਕੇ ਉਹ ਦੇਖਿਆ, ਤੁਸੀਂ ਵੀ ਦੇਖ ਲਓ।
ਮੈਂ ਤਾਂ ਆਪਣੇ ਘਰਦਿਆਂ ਨੂੰ ਇਹ ਵੀ ਕਹਿ ਤਾ ਵੀ ਮੇਰੇ ਮੜ੍ਹੀ ਦੇ ਉੱਪਰ ਵੀ radio ਰੱਖਿਆ ਜਾਵੇ।
ਵਾਰ radio ਤੁਸੀਂ ਕਦੋਂ ਲਿੱਤਾ?
ਮੈਂ ਜੀ ਪਹਿਲੀ ਵਾਰ 1980 ਚ radio ਲਿਆ ਸੀ, ਇੱਕ ਬੈਂਡ ਦਾ 100 ਰੁਪਏ ਦਾ। ਅੱਛਾ। ਉਹਦੇ 'ਚ ਸਿਰਫ ਇੱਕੋ ਬੈਂਡ ਹੁੰਦਾ ਸੀਗਾ, jalandhar jalandhar। ਮੈਨੂੰ ਜੇ ਬੁਖਾਰ ਚੜ੍ਹ ਜਾਵੇ, ਮੈਂ radio ਸੁਣ ਲੈਂਦਾ, ਮੇਰਾ ਠੀਕ ਹੋ ਜਾਂਦਾ ਭਾਈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਤੁਸੀਂ ਇੱਕ ਗਾਣਾ ਤਾਂ ਬੜਾ ਸੁਣਿਆ ਹੋਊਗਾ, ਅਸੀਂ ਚਿੱਠੀਆਂ ਲਿਖਣੀਆਂ ਭੁੱਲ ਗਏ ਜਦੋਂ ਦਾ ਟੈਲੀਫੋਨ ਲੱਗਿਆ। ਪਰ ਉਸ ਤੋਂ ਵੀ ਜ਼ਮਾਨਾ ਏ ਜਿਹੜਾ ਐਡਵਾਂਸ ਹੋ ਗਿਆ। ਟੈਲੀਫੋਨ ਤੋਂ ਬਾਅਦ ਮੋਬਾਈਲ ਆ ਗਏ ਨੇ, ਆਨਲਾਈਨ ਸਾਰਾ ਸਿਸਟਮ ਹੋਣ ਲੱਗ ਗਿਆ, ਵੀਡੀਓ ਕਾਲਾਂ ਹੁੰਦੀਆਂ ਨੇ, ਲੋਕ ਚਿੱਠੀਆਂ ਤੱਕ ਦਾ ਨਾਮ ਭੁੱਲ ਗਏ ਨੇ। ਪਰ ਅੱਜ ਅਸੀਂ ਪਹੁੰਚੇ ਹਾਂ, ਵੀਰ billa madhopuria ਏ ਇੱਥੇ, ਉਹਦੇ ਕੋਲ, ਉਹਦੀ ਦੁਕਾਨ ਤੇ ਆਏ ਹਾਂ ਅਸੀਂ। ਇੱਕ ਉਹਨਾਂ ਦੀ ਛੋਟੀ ਜਿਹੀ ਦੁਕਾਨ ਆ, ਉਹ ਕਹਿੰਦੇ ਅੱਜ ਵੀ ਚਿੱਠੀਆਂ ਲਿਖਦੇ ਨੇ। ਤੁਸੀਂ ਦੇਖ ਰਹੇ ਹੋ, ਅੱਜ ਵੀ ਚਿੱਠੀਆਂ ਲਿਖਣ ਲੱਗੇ ਵੇ ਨੇ। ਚਿੱਠੀਆਂ ਕਿਸ ਨੂੰ ਲਿਖਦੇ ਨੇ, ਕੀ ਆ ਸਾਰਾ ਸਿਲਸਿਲਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਹ ਚਿੱਠੀ ਲਿਖ ਰਹੇ ਨੇ, ਨਾਮ ਕਹਿੰਦੇ ਓਨਾ ਤਾਂ ਪ੍ਰਧਾਨ ਮੰਤਰੀ ਦਾ ਨਹੀਂ ਬੋਲਦਾ radio ਤੇ, ਜਿੰਨਾ ਬਾਈ ਜੀ ਦਾ ਬੋਲਦਾ ਏ। ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਚੜ੍ਹਦੀ ਕਲਾ ਜੀ?
ਹਾਂ ਜੀ, ਚੜ੍ਹਦੀ ਕਲਾ ਹੈ ਜੀ, ਬਹੁਤ ਕਿਰਪਾ ਹੈ ਜੀ ਬਾਬਾ ਜੀ ਦੀ।
ਜੀ, ਤੇ ਚਿੱਠੀ ਲਿਖ ਰਹੇ ਹੋ, ਕਿਹਨੂੰ ਲਿਖ ਰਹੇ ਹੋ ਚਿੱਠੀ ਇਹ?
ਇਹ ਜੀ ਆਕਾਸ਼ਵਾਣੀ ਜਲੰਧਰ ਨੂੰ ਲਿਖ ਰਹੇ ਹਾਂ, ਸਭ ਦੀ ਪਸੰਦ 'ਚ ਦਿਹਾਤੀ ਪ੍ਰੋਗਰਾਮ ਦੇ ਵਿੱਚ ਆਊਗਾ ਜੀ ਬੁੱਧਵਾਰ ਨੂੰ। ਇਹਦੇ 'ਚ ਫਿਰ ਅਸੀਂ ਗੀਤ ਲਿਖਿਆ ਜੀ ਕੁਲਦੀਪ ਮਾਣਕ ਦਾ, ਯਾਰਾਂ ਦਾ ਟਰੱਕ ਬੱਲੀਏ, ਜੀਟੀ ਰੋਡ ਤੇ ਦੁਹਾਈਆਂ ਪਾਵੇ। ਅੱਛਾ। ਆਹ ਦੇਖੋ ਬਾਈ ਜੀ, ਨਾਂ ਲਿਖੇ ਨੇ ਜੀ, ਚੌਂਕ ਬੱਤੀਆਂ ਵਾਲਾ, ਪਿੰਡ ਮਾਧੋਪੁਰ, ਨੇੜੇ ਸਰਹੰਦ ਮੰਡੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਬਲਵਿੰਦਰ billa madhopuria, ਰਾਜ ਕੌਰ, ਜੋਤੀ, ਗੋਲਡੀ, ਕਰਨ ਸਿੰਘ, ਬੱਬੂ ਟਿਵਾਣਾ USA ਤੇ ਸਾਰਾ ਮਾਧੋਪੁਰੀ ਲਾਣਾ। ਹਾਂਜੀ, ਇਹ ਤਾਂ
ਬਾਈ ਜੀ ਨਾਮ ਸੁਣਿਆ ਸੁਣਿਆ ਲੱਗਦਾ ਏ।
ਅੱਛਾ ਜੀ।
ਕਿੰਨੇ ਟਾਈਮ ਤੋਂ ਇਹ ਤੁਸੀਂ ਕਰ ਰਹੇ ਹੋ?
ਇਹ ਮੈਂ ਜੀ 1980 ਤੋਂ। ਪਹਿਲਾਂ ਨਾ ਮੈਂ ਪ੍ਰਭਾਵਿਤ ਹੋਇਆ ਜੀ ਬੂਟੀ ਰਾਮ ਹਾਂਡਾ, ਜ਼ਿਲ੍ਹਾ ਹੁਸ਼ਿਆਰਪੁਰ ਤੋਂ। ਬੂਟੀ ਰਾਮ ਹਾਂਡਾ, ਅਨੁਮਾਦ ਹਾਂਡਾ, ਰੰਗ ਹਾਂਡਾ, ਉਹਨਾਂ ਤੋਂ ਮੈਂ ਪ੍ਰੇਰਿਤ ਹੋ ਕੇ ਚਿੱਠੀਆਂ ਲਿਖਣ ਲੱਗਿਆ ਜੀ।
ਉਹਨਾਂ ਤੋਂ ਪ੍ਰੇਰਿਤ ਕਿਵੇਂ ਹੋਏ? radio ਸੁਣਦੇ ਸੀ?
ਹਾਂ, radio ਸੁਣਦੇ ਸੀ ਜੀ। ਬਸ ਜੀ, ਮੈਂ ਕਹਿੰਦਾ ਕਿਤੇ ਝੂਠ ਮੂਠ ਹੈ, ਪਰ ਮੈਨੂੰ ਫੇਰ ਪਤਾ ਲੱਗਿਆ ਜਦ ਉਹ ਗੁਜ਼ਰੇ ਤਾਂ ਉਹਨਾਂ ਦਾ ਭੋਗ ਤੱਕ ਵੀ ਪਾਇਆ ਗਿਆ ਜਲੰਧਰ ਵਾਲਿਆਂ ਨੇ। ਤਾਂ ਮੈਂ ਫੇਰ ਪ੍ਰਭਾਵਿਤ ਹੋ ਕੇ ਜੀ, ਇਹ ਪੋਸਟ ਕਾਰਡ ਜਦ 15 ਪੈਸੇ ਦਾ ਸੀ, ਅੱਜ 50 ਪੈਸੇ ਦਾ ਹੋ ਗਿਆ। ਦੇਖੋ ਜੀ, 1980 ਦੀ ਗੱਲ ਹੈ, ਹੁਣ ਮਤਲਬ 2024 ਚੱਲਦਾ ਜੀ। ਚਿੱਠੀਆਂ ਚਾਹੇ ਬਾਈ ਜੀ ਸਰਹੰਦ ਤੋਂ ਨਾ ਮਿਲਣ, ਮੈਨੂੰ ਖੰਨੇ ਤੋਂ ਲਿਆਉਣੀਆਂ ਪੈ ਜਾਣ, ਇਹ ਜਿਹੜੇ ਪੋਸਟ ਕਾਰਡ ਨੇ ਮੈਂ ਲੈ ਕੇ ਆਉਣਾ। 50 ਪੈਸੇ ਦੇਖੋ ਜੀ, ਕੁਛ ਨਹੀਂ ਆਉਂਦਾ। ਮੈਂ ਆਲ ਵਰਲਡ ਦੇ ਵਿੱਚ ਮੇਰਾ ਨਾਮ ਬੋਲਿਆ ਜਾਂਦਾ ਹੈ। ਦੇਖੋ, 50 ਪੈਸੇ ਤਾਂ ਇੱਕ ਮਾਚਿਸ ਵੀ ਨਹੀਂ ਆਉਂਦੀ ਹੈਗੀ ਹੁਣ।
ਅੱਜ ਵੀ ਮਿਲ ਜਾਂਦੇ ਨੇ ਇਹ ਅੱਜ ਦੇ ਦੌਰ 'ਚ। ਅਸੀਂ ਤਾਂ ਬਾਈ ਜੀ ਤੁਹਾਡੇ ਕੋਲ ਆ ਕੇ ਉਹ ਦੇਖਿਆ, ਤੁਸੀਂ ਵੀ ਦੇਖ ਲਓ ਸਰੋਤਿਓ ਇੱਕ ਵਾਰ, ਇਹ ਅੱਜ ਦੇ ਟਾਈਮ 'ਚ ਵੀ ਮਿਲ ਜਾਂਦੇ?
ਹਾਂ, ਮਿਲ ਜਾਂਦੇ ਆ ਬਾਈ ਜੀ।
ਕਿੰਨੇ ਦਾ ਮਿਲਦਾ ਹੈ?
ਇਹ 50 ਪੈਸੇ ਦਾ ਜੀ ਇੱਕ, ਮੈਂ 50 ਰੁਪਏ ਦੇ ਲਿਆਉਣਾ ਜੀ 100।
ਬਸ ਫਿਰ ਮੇਰਾ ਮਹੀਨਾ ਲੰਘ ਜਾਂਦਾ ਜੀ। ਇਹ ਮੈਨੂੰ ਬਾਈ ਜੀ ਲੋਕਾਂ ਨੂੰ ਤਾਂ ਸ਼ੌਂਕ ਆ, ਮੈਨੂੰ ਤਾਂ ਇਹ ਮਤਲਬ ਲੋਕਾਂ ਨੂੰ ਸ਼ੌਂਕ ਆ, ਮੈਨੂੰ ਤਾਂ ਇਹ ਨਸ਼ਾ ਜੀ ਬਹੁਤ ਜ਼ਿਆਦਾ। ਹਾਂਜੀ।
ਅੱਛਾ।
ਹਾਂ, ਜਨੂਨ, ਜਨੂਨ ਜਿਹਨੂੰ ਕਹਿੰਦੇ ਨੇ।
ਜਨੂਨ ਹੈ ਇਹਦਾ।
ਬਾਈ ਜੀ ਦੇਖੋ, 2 ਵੱਜਣ ਦੇ ਕਰੀਬ ਹੋ ਗਿਆ, ਮੈਂ ਇਹ radio ਸੁਣ ਕੇ ਸਾਰਾ ਪ੍ਰੋਗਰਾਮ ਫੇਰ ਰੋਟੀ ਖਾਣੀ ਹੈ, ਰੋਟੀ ਸਰਾਣੇ ਪਈ ਹੈ, ਮੈਨੂੰ ਰੋਟੀ ਨਹੀਂ ਅੱਛੀ ਲੱਗਦੀ। ਮੈਂ ਤਾਂ ਆਪਣੇ ਘਰਦਿਆਂ ਨੂੰ ਇਹ ਵੀ ਕਹਿਤਾ ਵੀ ਮੇਰੇ ਮੜੀ ਦੇ ਉੱਪਰ ਵੀ radio ਰੱਖਿਆ ਜਾਵੇ। ਦੇਖੋ ਸੈਂਟਰ ਉਹਦਾ ਆ ਪਿਆ, ਸੈਂਟਰ ਉਹਦਾ ਘਰ ਪਿਆ, ਔਰ ਐਪ ਤੇ ਮੈਂ ਚੰਡੀਗੜ੍ਹ PGI ਜਾਂਦਾ, ਜਿੱਥੇ ਵੀ ਜਾਂਦਾ ਰਜਿੰਦਰਾ 'ਚ ਮੈਂ ਉੱਥੇ radio ਬਕਾਇਦਾ ਸੁਣਦਾ।
radio ਫਿਰ ਨਾਲ ਲੈ ਕੇ ਜਾਂਦੇ ਹੋ?
ਨਾ ਜੀ, ਐਪ ਤੇ ਜੀ, ਆ ਮੋਬਾਈਲ ਤੇ ਹੁਣ ਤਾਂ।
ਅੱਛਾ।
ਹਾਂ ਜੀ ਹਾਂ, ਉਹ ਹੈੱਡਫੋਨ ਲਾ ਕੇ ਨਾ ਜੀ, ਬਸ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ। ਉਹ ਜਿਵੇਂ ਕਹਿੰਦੇ ਆ, ਹਿੰਗ ਲੱਗੇ ਨਾ ਫਟਕੜੀ ਰੰਗ ਚੌਖਾ ਆਵੇ। ਕੋਈ ਪੈਸਾ ਨਹੀਂ ਲੱਗਦਾ, ਕੁਛ ਨਹੀਂ ਲੱਗਦਾ, ਉਹ ਮਨੋਰੰਜਨ ਦਾ ਮਨੋਰੰਜਨ ਹੈ ਜੀ। ਬਾਕੀ ਦੁਨੀਆ ਬਾਈ ਜੀ, ਕੋਈ ਜ਼ਿਲ੍ਹਾ ਇਹੋ ਜਿਹਾ ਨਹੀਂ, ਕੋਈ ਸ਼ਹਿਰ ਇਹੋ ਜਿਹਾ ਨਹੀਂ ਜਿੱਥੋਂ ਬਲਵਿੰਦਰ billa madhopuria ਨੂੰ ਕੋਈ ਨਾ ਜਾਣਦਾ ਹੋਵੇ। ਹੈਂ ਜੀ, ਪ੍ਰਧਾਨ ਮੰਤਰੀ ਦਾ ਇੰਨਾ ਨਾਂ ਨਹੀਂ ਬੋਲਦਾ ਜਿੰਨਾ ਮਾਧੋਪੁਰੀ ਦਾ ਬੋਲਦਾ।
ਹਾਂ।
ਦੇਖੋ ਹੁਣ ਆਹ ਪਟਿਆਲਾ ਸਟੇਸ਼ਨ ਤੋਂ ਹੁਣੇ ਨਾਂ ਬੋਲ ਕੇ ਹਟਿਆ, ਜਲੰਧਰ ਤੋਂ ਵੀ ਆ ਗਿਆ ਹੋਊਗਾ, ਚੰਡੀਗੜ੍ਹ ਤੋਂ ਵੀ ਆ ਗਿਆ ਹੋਊਗਾ, ਬਠਿੰਡੇ ਤੋਂ ਵੀ ਆ ਗਿਆ ਹੋਊਗਾ।
ਇੱਕ ਦਿਨ ਚ ਬਾਈ ਜੀ ਕਿੰਨੀਆਂ ਚਿੱਠੀਆਂ ਪਾ ਦਿੰਦੇ ਹੋ?
ਮੈਂ 7, 6, 7 ਜੀ, ਆ ਦੇਖੋ ਚਾਰ ਕੁ ਲਿਖਤੀਆਂ, ਤਿੰਨ ਚਾਰ ਹੋਰ ਲਿਖ ਦੂੰਗਾ।
ਇੱਕ ਦਿਨ ਦੇ ਵਿੱਚ 6-7 ਪਾ ਦਿੰਦੇ ਹੋ?
ਹਾਂਜੀ ਹਾਂ, ਬਿਲਕੁਲ ਜੀ। ਫਿਰ ਉੱਥੇ ਮੇਰੀਆਂ ਮਤਲਬ ਜਮ੍ਹਾਂ ਰਹਿੰਦੀਆਂ ਨੇ, ਐ ਨਹੀਂ ਹੈਗਾ ਵੀ ਕੋਈ ਮਿਸ ਹੋ ਜਾਵੇ। ਵੈਸੇ radio ਤਾਂ ਮੇਰੇ ਗਵਾਂਢੀ ਵੀ ਸੁਣਦੇ ਨੇ, ਇਹ ਸਾਡੇ ਸਕੂਟਰਾਂ ਵਾਲੇ ਭਾਈ ਨੇ ਆ ਸਰਦਾਰ ਭਗਵੰਤ ਸਿੰਘ ਅਮਰਜੀਤ ਜੀ, ਪਰ ਦਿਲਚਸਪੀ ਨਹੀਂ ਹੈ ਬਾਈ ਜੀ। ਮੈਂ ਇਹਨਾਂ ਦਾ ਵੀ ਨਾਮ ਲਿਖ ਕੇ ਦੇਖ ਲਿਆ, ਕਹਿੰਦੇ ਬਈ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ। ਮੈਂ ਕਿਹਾ ਚਲੋ ਭਾਈ ਨਾ ਪਤਾ ਲੱਗੇ, ਪਰ ਮੈਂ ਤੁਹਾਡਾ ਨਾਮ ਲਿਖਦਾ ਰਹੂੰਗਾ, ਲਿਖਦਾ ਰਹਿਣਾ ਜੀ।
ਅੱਛਾ, ਆਪਣੇ ਗਵਾਂਢੀਆਂ ਦਾ ਵੀ ਨਾਮ ਲਿਖਦੇ ਹੋ?
ਹਾਂ ਜੀ, ਸਭ ਨੂੰ ਖੁਸ਼ ਰੱਖਦਾ ਜੀ। ਬਾਕੀ ਮੈਂ ਹੇਅਰ ਡਰੈਸਰ ਹਾਂ ਜੀ, ਦੇਖੋ ਛੋਟੀ ਜਿਹੀ ਦੁਕਾਨ ਹੈ। ਆਪ ਤਾਂ radio ਸੁਣਦਾ ਹੀ ਹਾਂ, ਮੈਂ ਹੋਰ ਨੂੰ ਵੀ ਸੁਣਾਉਣਾ। ਦੇਖੋ ਇੱਥੇ ਮੈਂ ਇੱਕ ਅੰਨੇ ਬੰਦੇ ਨੂੰ radio ਲਿਆ ਕੇ ਦਿੱਤਾ ਜੀ।
ਅੱਛਾ।
ਮੈਂ ਆਪਣੇ ਪੱਲਿਓਂ ਨਹੀਂ ਦਿੱਤਾ। 700 ਦਾ radio ਆਇਆ, ਮੈਨੂੰ 1000 ਦੇ ਕੇ ਗਏ ਨੇ, ਕਹਿੰਦੇ ਭਾਈ ਆ ਚੱਕ 300 ਤੇਰੀ ਮਿਹਨਤ ਹੈ, ਤੂੰ ਗੇੜੇ ਲਾਏ ਨੇ, ਖੰਨੇ ਤੋਂ ਲਿਆ ਕੇ ਦਿੱਤਾ। ਕਿਉਂਕਿ radio ਬਾਈ ਜੀ ਹੁਣ ਬਹੁਤ ਘੱਟ ਮਿਲਦੇ ਨੇ। ਮੇਰੇ ਕੋਲ ਤਾਂ ਕਿਰਪਾ ਜੀ ਬਹੁਤ ਜ਼ਿਆਦਾ। ਦੇਖੋ ਇੱਥੇ ਵੀ ਰੱਖਿਆ, ਉੱਥੇ ਵੀ ਰੱਖਿਆ। ਮੈਨੂੰ ਜੇ ਬੁਖਾਰ ਚੜ੍ਹ ਜਾਵੇ ਮੈਂ radio ਸੁਣ ਲੈਂਦਾ, ਮੇਰਾ ਠੀਕ ਹੋ ਜਾਂਦਾ ਭਾਈ ਸਾਰ। ਮੈਂ ਕਹਿੰਦਾ ਦੁੱਖ ਤਕਲੀਫਾਂ ਠੀਕ ਹੋ ਜਾਂਦੀਆਂ ਨੇ। ਔਰ ਬਹੁਤ ਮੇਰਾ ਪ੍ਰੇਮ ਪਿਆਰ ਹੈ ਜੀ। ਔਰ ਸਰੋਤੇ ਨੂੰ ਮੈਂ ਛੱਡਦਾ ਨਹੀਂ, ਜਿੱਥੇ ਵੀ ਮਿਲਦਾ। ਜਿਵੇਂ ਕਹਿੰਦੇ ਆ, ਖੂਹ ਨੂੰ ਖੂਹ ਨਹੀਂ ਟੱਕਰਦਾ, ਬੰਦੇ ਨੂੰ ਬੰਦਾ ਟੱਕਰ ਜਾਂਦਾ। ਹੁਣ ਮੈਂ ਕੁਰਸ਼ੇਤਰ ਭੌਰ ਸੈਦੇ ਮੇਰੇ ਮਿੱਤਰ ਨੇ ਜੀ, ਬਹੁਤ ਵੱਡੇ ਜ਼ਿਮੀਂਦਾਰ, 50 ਕਿੱਲਿਆਂ ਦੇ ਮਾਲਕ ਗੁਰਬਾਜ ਸਿੰਘ ਚੀਮਾ ਤੇ ਗੁਰਮੁਖ ਸਿੰਘ ਚੀਮਾ, ਉਹਨਾਂ ਨੂੰ ਮਿਲ ਕੇ ਆਇਆ। ਉਹਨਾਂ ਨੇ ਦੇਖੋ ਜੀ ਮੈਨੂੰ ਅਮਰੀਕਾ ਦੀ ਘੜੀ ਤੇ 1000 ਰੁਪਈਆ ਉਹਨਾਂ ਨੇ, 500 ਕਹਿੰਦੇ ਇਹ 'ਚ ਤੇਲ ਪਵਾ ਲਈ ਮੋਟਰਸਾਈਕਲ 'ਚ, 500 ਤੈਨੂੰ ਪਿਆਰ ਆ। ਮੈਂ ਕਿਹਾ ਪੈਸੇ ਲੈਣ ਆਇਆ। ਕਹਿੰਦੇ ਨਾ ਪੁੱਤਰਾ, ਇਹ ਤਾਂ ਪਿਆਰ ਹੈ, ਲੈ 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 ਲੈ।
ਅੱਛਾ।
ਦੇਖੋ ਇਹ ਹੈਗੀ ਆ ਪ੍ਰੇਮ ਪਿਆਰ ਦੀ ਗੱਲ। ਸਾਡਾ ਆਵਾਜ਼ ਦਾ ਰਿਸ਼ਤਾ ਸੀ, ਪਰ ਅਸੀਂ ਉੱਥੇ ਮਿਲ ਵੀ ਆਏ ਜਾ ਕੇ। ਜਿਵੇਂ ਕਹਿੰਦੇ ਆ, ਖੂਹ ਨੂੰ ਖੂਹ ਨਹੀਂ ਟੱਕਰਦਾ, ਬੰਦੇ ਨੂੰ ਬੰਦਾ ਭਾਈ ਟੱਕਰੇ ਜਾਂਦਾ।
ਬਾਈ ਜੀ, ਜੇ ਦੇਖਿਆ ਜਾਵੇ ਅੱਜ ਕੱਲ ਸੋਸ਼ਲ ਮੀਡੀਆ ਦਾ ਜ਼ਮਾਨਾ ਏ, ਮੋਬਾਈਲ ਤੇ ਜਿਹੜਾ ਕੋਈ ਮਰਜ਼ੀ ਕੱਢੋ, ਜੋ ਮਰਜ਼ੀ ਗਾਣਾ ਸੁਣੋ, ਜਿੱਦਾਂ ਮਰਜ਼ੀ ਕਰੋ, ਫੇਰ ਵੀ ਤੁਸੀਂ ਚਿੱਠੀਆਂ ਨਾਲੇ ਅੱਜ ਵੀ ਦੇਖ ਰਹੇ ਹੋ ਚਿੱਠੀਆਂ।
ਦੇਖੋ ਜੀ, ਮੇਰੇ ਕੋਲ ਮੋਬਾਈਲ ਵੀ ਆ, ਪਰ ਮੈਨੂੰ ਜਦ ਤੱਕ ਮੈਂ ਚਿੱਠੀ ਨਾ ਲਿਖਾਂ, ਮੈਨੂੰ ਸਕੂਨ ਨਹੀਂ ਆਉਂਦਾ। ਮੈਂ ਤਾਂ ਦਿਹਾੜੀ 'ਚ ਪੰਜ ਸੱਤ ਲਿਖਣੀਆਂ ਹੀ ਲਿਖਣੀਆਂ ਨੇ। ਔਰ ਮੈਂ ਦੇਖੋ ਪੰਜ ਕੁ ਪੜ੍ਹਿਆ ਮੈਂ, ਪਰ ਮੈਂ ਇੰਗਲਿਸ਼, ਹਿੰਦੀ, ਪੰਜਾਬੀ ਚੰਗੀ ਤਰ੍ਹਾਂ ਪੜ੍ਹ ਲਿਖ ਲੈਂਦਾ ਜੀ। ਦੇਖੋ, ਕਿਉਂਕਿ ਮੈਂ 1978 ਚ ਪੰਜਵੀਂ ਕਰੀ ਤੀ ਜੀ। ਬਾਕੀ ਕਿਰਪਾ ਹੀ ਕਿਰਪਾ ਮਹਾਰਾਜ ਦੀ। ਬਾਕੀ
ਪਰਿਵਾਰ ਨਹੀਂ ਕਹਿੰਦਾ ਬਈ ਤੁਸੀਂ ਚਿੱਠੀਆਂ ਹਾਲੇ ਵੀ ਲਿਖੀ ਜਾਂਦੇ ਹੋ, ਜ਼ਮਾਨਾ ਕਿੱਥੇ ਪਹੁੰਚ ਗਿਆ?
ਪਹਿਲਾਂ ਕਹਿੰਦੇ ਸੀ ਜੀ, ਹੁਣ ਨਹੀਂ ਕਹਿੰਦੇ। ਮੇਰੇ ਟਰੰਕ ਦੇ ਵਿੱਚ 250 ਚਿੱਠੀ ਪਈ ਆ ਜੀ, ਜਿਹੜੀ ਯੂਪੀ, ਬਿਹਾਰ ਔਰ ਬਹੁਤ ਦੂਰ ਦੂਰ ਤੋਂ ਮੇਰੇ ਕੋਲ, ਮੈਂ ਸਾਂਭ ਕੇ ਰੱਖੀਆਂ ਵੀਆਂ ਬਾਈ ਜੀ ਉਹ, ਕਿਉਂਕਿ ਮੈਂ ਆਪਣੇ ਬੱਚਿਆਂ ਨੂੰ ਦਿਖਾਉਣਾ। ਮੇਰੇ ਵਿਆਹ ਦੀ ਵੀ ਚਿੱਠੀ ਪਈ ਆ, 35 ਸਾਲ ਹੋ ਗਏ ਮੇਰੇ ਵਿਆਹ ਨੂੰ। ਅੱਛਾ। ਹਾਂ, ਉਹ ਵੀ ਮੈਂ ਰੱਖੀ ਹੋਈ ਆ। ਚਿੱਠੀਆਂ ਦਾ ਤਾਂ ਇੱਕ ਮਹੱਤਵ ਐਸਾ ਨਾ ਵੀ ਗੱਲਾਂ ਹੀ ਛੱਡ ਦਿਓ, ਜਨੂੰਨ ਹੈ, ਤਾਂ ਬਹੁਤ ਵਧੀਆ ਸ਼ੌਂਕ ਹੈ।
ਫਿਰ ਫੋਨ ਫੂਨ ਵੀ ਆਉਂਦੇ ਹੋਣਗੇ ਜਿਹੜੇ ਤੁਹਾਡੇ ਸਰਕਲ 'ਚ ਨੇ, ਹੋਰ ਵੀ ਬਹੁਤ ਸਾਰੇ ਅਜਿਹੇ ਵੀਰ ਨੇ ਜਿਹੜੇ ਅੱਜ ਵੀ ਇਹ ਚਿੱਠੀਆਂ ਨਾਲ ਜੁੜੇ ਨੇ, ਪ੍ਰੋਗਰਾਮਾਂ ਨਾਲ ਜੁੜੇ ਨੇ, ਫਿਰ ਨਾਮ ਸੁਣਦੇ ਹੋਣੇ, ਮਿਲਣ ਵੀ ਆਇਆ ਕੋਈ ਫੋਨ ਫੂਨ?
ਦੇਖੋ ਜੀ, ਗਨਿਆਣਾ ਮੰਡੀ ਤੋਂ ਮਲਕੀਤ ਸਿੰਘ ਘੜੀ ਸਾਜ਼ ਦਾ ਅੱਜ ਹੀ ਫੋਨ ਆਇਆ ਸੀ ਮੈਨੂੰ। ਉਹ ਕਹਿੰਦੇ, "ਬਾਈ ਜੀ, ਨਾਂ ਤੁਹਾਡਾ ਬਹੁਤ ਸੁਣਿਆ, ਵੀ ਮੈਂ ਗਾਹਾਂ ਤੋਂ ਗਾਹਾਂ ਨੰਬਰ ਲਿਆ, ਵੀ ਮੈਂ ਡਰਦੇ ਡਰਦੇ ਨੇ ਕਰਿਆ।" ਮੈਂ ਕਿਹਾ, "ਕਾਹਤੇ?" ਕਹਿੰਦੇ, "ਤੁਹਾਡਾ ਨਾਮ ਹੀ ਬਹੁਤ ਵੱਡਾ।" ਮੈਂ ਕਿਹਾ, "ਉਹ ਨਾਮ ਹੀ ਵੱਡਾ ਹੈ, ਬੰਦਾ ਮੈਂ ਬਹੁਤ ਵਧੀਆ ਸੁਭਾਅ ਦਾ ਹੈ। ਹਾਂਜੀ, ਗਰੀਬ ਹੈ ਘਰੋਂ, ਪਰ ਦਿਲ ਬਹੁਤ ਅਮੀਰ ਦਿਲ ਆ ਭਾਈ ਮੇਰਾ।" ਕਹਿੰਦਾ, "ਕਿਵੇਂ?" ਮੈਂ ਕਿਹਾ ਵੀ ਦੇਖੋ, ਆਪਣੇ ਦਸਾਂ ਨਹੁੰਆਂ ਦੀ ਕਿਰਤ ਕਰਦੇ ਆਂ, ਰੋਜੀ ਰੋਟੀ ਆਪਣੀ ਕਮਾਉਂਦੇ ਆਂ, radio ਨਾਲ ਜੁੜੇ ਹੋਏ ਆਂ, ਬਸ ਆਹੀ ਖੁਸ਼ੀ ਹੈ, ਇਹੀ ਜ਼ਿੰਦਗੀ ਹੈ। ਦੇਖੋ ਬਾਈ ਜੀ, ਅੱਗੇ ਕਹਿੰਦੇ ਪੈਰ ਚੱਕੇ ਦਾ ਭਰੋਸਾ ਨਹੀਂ, ਹੁਣ ਤਾਂ ਸਾਹ ਆਇਆ ਨਾ ਆਇਆ, ਅਟੈਕ ਹੁੰਦੇ ਨੇ ਬਾਈ ਜੀ। ਜ਼ਿੰਦਗੀ ਇਹਨੂੰ ਇੰਜੋਏ ਕਰੋ ਜਿਵੇਂ ਵੀ ਹੁੰਦੀ ਹੈ, ਕਿਸੇ ਨਾਲ ਮਾੜਾ ਨਾ ਕਰੋ, ਕਿਸੇ ਨਾਲ ਵੈਰ ਵਿਰੋਧ ਨਾ, ਸਭ ਦਾ ਭਲਾ ਕਰੋ ਜਿੱਥੇ ਤੱਕ ਹੁੰਦਾ ਹੈ। ਮੈਂ ਤਾਂ ਬਾਈ ਜੀ ਬੁੜੇ ਬੁੜੇ ਜੋੜ ਤੇ radio ਦੇ ਨਾਲ ਜਿਹੜੇ ਰਿਟਾਇਰ ਹੋਏ ਵੇ ਨੇ, ਵੀ radio ਸੁਣੋ ਭਾਈ, ਤੁਹਾਡਾ ਜਿਹੜਾ ਜੀਵਨ ਆ ਮਤਲਬ ਸੰਵਰ ਜਾਊਗਾ। ਦੇਖੋ, ਅਸੀਂ ਸਵੇਰੇ 4 ਵਜੇ ਅੰਮ੍ਰਿਤਸਰ ਗੁਰਬਾਣੀ ਲਾ ਦਿੰਦੇ ਆ, ਦਰਬਾਰ ਸਾਹਿਬ ਜਾਣ ਦੀ ਲੋੜ ਨਹੀਂ, ਆਪਣੇ ਘਰੇ ਦਰਬਾਰ ਸਾਹਿਬ ਆ ਜਾਂਦਾ ਜੀ। ਦੇਖੋ, 2 ਘੰਟੇ ਆਨੰਦ ਮਾਣਦੇ ਆ।
ਇਹ ਤਾਂ ਮੋਬਾਈਲ ਤੇ ਵੀ ਹੁਣ ਬਾਈ ਜੀ ਹੈਗਾ ਏ, ਫਿਰ radio ਹੀ ਕਿਉਂ?
radio ਤੇ ਜੀ ਫਿਰ ਪਹਿਲਾ ਬੈਂਡ ਲਾ ਕੇ ਅਸੀਂ ਸੁਣਦੇ ਆ ਨਾ ਜਦ, ਮੈਂ ਕਹਿੰਦਾ ਜੀ ਆਨੰਦ ਹੀ ਆ ਜਾਂਦਾ ਜੀ, ਉਹਦੇ ਵਰਗਾ ਮੋਬਾਈਲ ਨਹੀਂ ਕਰ ਸਕਦਾ। ਮੋਬਾਈਲ ਵਿੱਚੋਂ ਕਦੇ ਐਪ ਭੱਜ ਗਈ, ਕਦੇ ਉਹਦੀ ਰੇਂਜ ਟੁੱਟ ਗਈ, ਪਰ radio ਦੀ ਰੇਂਜ ਨਹੀਂ ਟੁੱਟਦੀ ਹੈਗੀ। ਅੱਛਾ। ਦੇਖੋ, ਅੱਗੇ ਸੈੱਲ ਪੈਂਦੇ ਸੀ, ਹੁਣ ਤਾਂ ਬੈਟਰੀਆਂ ਲੱਗ ਗਈਆਂ ਜੀ, ਮੋਬਾਈਲ ਵਾਂਗ ਚਾਰਜ ਕਰੋ, ਸਾਰਾ ਦਿਨ ਪ੍ਰੋਗਰਾਮ ਚੱਲਦਾ।
ਪਹਿਲੀ ਵਾਰ radio ਤੁਸੀਂ ਕਦੋਂ ਲਿੱਤਾ?
ਮੈਂ ਜੀ ਪਹਿਲੀ ਵਾਰ 1980 ਚ radio ਲਿਆ ਸੀ, ਇੱਕ ਬੈਂਡ ਦਾ 100 ਰੁਪਏ ਦਾ। ਅੱਛਾ। ਉਹਦੇ 'ਚ ਸਿਰਫ ਇੱਕੋ ਬੈਂਡ ਹੁੰਦਾ ਸੀਗਾ, ਜਲੰਧਰ ਜਲੰਧਰ। 1992 ਚ ਫਿਰ ਪਟਿਆਲਾ ਹੋਂਦ 'ਚ ਆਇਆ, ਫਿਰ ਬਠਿੰਡਾ, ਤੇ ਫਿਰ ਤਾਂ ਬਸ ਪੱਤਣੇ ਛੱਡ ਦਿਓ ਵੀ ਫਿਰ ਤਾਂ ਗੱਲਾਂ ਹੀ। ਮੈਂ ਘੱਟੋ ਘੱਟ 20-25 radio ਇੱਧਰ ਉੱਧਰ ਵੀ ਦੇ ਤੇ ਔਰ ਲੈ ਵੀ ਗਏ। ਮੈਨੂੰ ਇਨਾਮਾਂ 'ਚ ਵੀ radio ਮਿਲੇ ਨੇ ਜਿੱਥੇ ਮੈਂ, ਮੈਨੂੰ ਬਾਈ ਜੀ।
ਇਨਾਮਾਂ 'ਚ ਕਿੱਦਾਂ, ਉਹ ਕਹਾਣੀ ਦੱਸੋ ਨੇ, ਇਨਾਮਾਂ 'ਚ radio ਕਿਵੇਂ
ਉਹ ਮੈਂ ਜੀ ਫਿਰ ਸਟੇਜਾਂ ਤੇ ਜਿੱਥੇ ਟਾਈਮ ਮਿਲਦਾ ਗਾ ਵੀ ਲੈਂਦਾ ਕੁਛ ਨਾ ਕੁਛ। ਫਿਰ ਮੇਰੇ ਜਿਹੜੇ ਮਿੱਤਰ ਨੇ ਉਹ ਮੈਨੂੰ radio ਵੀ ਲਿਆ ਕੇ ਦਿੰਦੇ ਆ, ਕਹਿੰਦੇ, "ਭਾਈ, ਇਹਦਾ ਤਾਂ ਸ਼ੌਂਕ ਇਹੀ ਹੈ।" ਹੈਂ ਜੀ, ਹਾਂਜੀ, ਤਾਂ
ਫਿਰ ਸਾਡੇ ਸਰੋਤਿਆਂ ਨੂੰ ਅੱਜ ਕੀ ਸੁਣਾਏਂਗੇ ਉਹ?
ਦੋ ਬੋਲ ਸੁਣਾ ਦਿੰਦੇ ਆ ਜੀ।
ਵੇ ਮੈਂ ਸੋਹਣਿਆ ਖੁਦਾ ਤੋਂ ਤੇਰੀ ਖੈਰ ਮੰਗਦੀ, ਵੇ ਮੈਂ ਸੋਹਣਿਆ ਮੇਰੇ ਦਿਲ ਦੀ ਮੁਰਾਦ ਚੰਨਾ ਰਹੇ ਤੂੰ ਆਬਾਦ ਵੇ, ਦਿਲ ਦੀ ਮੁਰਾਦ ਚੰਨਾ ਰਹੇ ਤੂੰ ਆਬਾਦ, ਤੇਰੀ ਦੀਦ ਤੋਂ ਬਿਨਾਂ ਨਾ ਮੈਂ ਕੁਝ ਮੰਗਦੀ, ਵੇ ਮੈਂ ਸੋਹਣਿਆ ਖੁਦਾ ਤੋਂ ਤੇਰੀ ਖੈਰ ਮੰਗਦੀ, ਵੇ ਮੈਂ FM radio ਖੁਦਾ ਤੋਂ ਤੇਰੀ ਖੈਰ ਮੰਗਦੀ, ਵੇ ਮੈਂ ਸੋਹਣਿਆ। ਐਂ ਗਾਈਦਾ ਜੀ ਬਾਈ।
ਵਾਹ ਜੀ ਵਾਹ, ਆਵਾਜ਼ ਵੀ ਬਹੁਤ ਪਿਆਰੀ ਆ ਬਾਈ।
ਬਸ ਜੀ, ਕਿਰਪਾ ਮਹਾਰਾਜ ਦੀ, ਜਿੱਥੇ ਵੀ ਟਾਈਮ ਲੱਗਦਾ ਜੀ। ਬਸ ਮੈਨੂੰ ਤਾਂ ਐਂ ਕਹਿੰਦੇ, ਕਹਿੰਦੇ ਕਾਂਬੜਾ ਜਿੱਥੇ ਮਾਈਕ ਦੇਖਦਾ ਉੱਥੇ ਹੀ ਗਾਉਣ ਲੱਗ ਜਾਂਦਾ। ਮੈਂ ਕਿਹਾ ਗਾ ਕੇ ਸੁਣਾਓ ਕੋਈ। ਹੈਂ, ਦੋ ਘੱਟ 60 ਦੀ ਹੋ ਗਈ ਉਮਰ ਬਾਈ ਜੀ। 1966, 15/2/66 ਦਾ ਮੇਰਾ ਮਤਲਬ ਬਰਥ ਹੈ ਜੀ। ਦੇਖੋ ਮਹਾਰਾਜ ਦੀ ਕਿਰਪਾ ਹੈ ਜੀ, ਐਨ ਕੋਈ ਬਿਮਾਰੀ ਨਹੀਂ, ਠਮਾਰੀ ਨਹੀਂ, ਮੌਜਾਂ ਮਾਰਦੇ ਆ ਜੀ ਔਰ ਖੁਸ਼ ਰਹਿੰਦੇ ਆ ਬਾਈ ਜੀ। ਹਾਂ ਜੀ, ਦੇਖੋ ਇਹੀ ਜ਼ਿੰਦਗੀ
ਖੁਸ਼ੀ ਦਾ ਕਾਰਨ ਕੀ ਆ ਬਾਈ? ਅੱਜ ਕੱਲ੍ਹ ਤਾਂ ਤੁਸੀਂ ਇੱਥੇ ਵੀ ਸਕੂਨ ਆ ਤੁਹਾਨੂੰ, ਇਹ ਛੋਟੀ ਜਿਹੀ ਦੁਕਾਨ ਆ, ਖੋਖਾ ਪਾਇਆ ਬਾਈ, ਇਹਦੇ ਵਿੱਚ ਵੀ ਕਹਿੰਦੇ ਹੋ ਖੁਸ਼ ਰਹਿੰਦੇ ਆ। ਅੱਜ ਕੱਲ੍ਹ ਤਾਂ ਕੋਠੀਆਂ, ਮਹਿਲਾਂ, ਕਾਰਾਂ ਵਾਲੇ ਨਹੀਂ ਖੁਸ਼ ਬਾਈ ਜੀ, ਚਿਹਰੇ ਬੁਝੇ ਰਹਿੰਦੇ ਨੇ। ਤੁਸੀਂ ਖੁਸ਼ੀ ਦਾ ਕਾਰਨ ਕੀ?
ਮੇਰੇ ਖੁਸ਼ੀ ਦਾ ਰਾਜ ਜੀ radio ਹੈ। radio ਦੇ ਨਾਲ ਮੈਂ ਚੱਲਦਾ, ਆਨ ਸ਼ਾਨ ਬਾਨ ਤੇ ਮੇਰੀ ਮਤਲਬ radio ਨਾਲ ਹੈ ਜੀ ਸਾਰਾ ਕੁਛ, ਮੇਰੀ ਜ਼ਿੰਦਗੀ ਹੈ। ਮੈਨੂੰ ਤਾਂ ਇੱਥੇ ਬੱਚੇ ਵੀ ਕਹਿੰਦੇ, ਕਹਿੰਦੇ ਕਿਹਦੇ ਕਟਿੰਗ ਕਰਾਉਣ ਜਾਣਾ? ਕਹਿੰਦੇ billa madhopuria radio ਵਾਲੇ ਕੋਲ। ਹੈਂ ਜੀ, ਦੇਖੋ ਇੰਨਾ ਪ੍ਰੇਮ ਹੈ ਜੀ। ਹਾਂ ਜੀ, ਬਾਕੀ ਮੈਂ ਚਿੱਠੀਆਂ ਲਿਖਦਾ ਰਹਿੰਦਾ ਜੀ, ਸਾਰੇ ਕਿਤੇ ਨਾਮ ਬੋਲਦਾ।
ਪਹਿਲੀ ਵਾਰ ਚਿੱਠੀ ਕਦੋਂ ਲਿਖੀ ਤੇ ਜਦੋਂ ਨਾਮ ਬੋਲਿਆ ਫਿਰ ਕੀ ਸੀਗਾ, ਕੀ ਲੱਗਿਆ ਸੀ ਤੁਹਾਨੂੰ?
ਇਹ ਜੀ ਮੈਨੂੰ ਲੱਗਦਾ ਵੀ 1988 'ਚ ਮੈਂ ਪਹਿਲੀ ਚਿੱਠੀ ਜਦੋਂ ਲਿਖੀ, ਕਈ ਦਿਨ ਮੈਂ ਉਡੀਕਿਆ, ਜਦ ਮੇਰੀ ਚਿੱਠੀ ਆਈ, ਆਹਾ ਹਾ ਹਾ ਵੀਰ ਜੀ, ਮੇਰੇ ਤਾਂ ਕੋਈ ਖੁਸ਼ੀ ਦਾ ਟਿਕਾਣਾ ਨਾ ਰਿਹਾ। ਉਦੋਂ ਮੇਰੀ ਉਮਰ ਕੋਈ 17-18 ਸਾਲ ਦੀ ਸੀ। ਮੈਂ ਤਾਂ ਜੀ ਨੱਚਦਾ ਫਿਰਾਂ, ਕਹਿੰਦੇ ਕੀ ਹੋ ਗਿਆ ਘਰ ਦੇ? ਮੈਂ ਕਿਹਾ ਉਹ ਚਿੱਠੀ ਆ ਗਈ, ਚਿੱਠੀ ਆ ਗਈ। ਬਸ ਜੀ ਫਿਰ ਜਦ ਤੇ ਮੈਂ ਪਿੱਛੇ ਮੁੜ ਕੇ ਨਹੀਂ ਵੀਰ ਜੀ ਦੇਖਿਆ। ਕਿੰਨੀਆਂ ਹੀ ਮੈਂ ਚਿੱਠੀਆਂ ਲਿਖ ਚੁੱਕਿਆ ਔਰ ਲਿਖਦਾ ਰਹਾਂਗਾ ਆਪਣੇ ਮਰਦੇ ਦਮ ਤੱਕ। ਮੇਰਾ ਸ਼ੌਂਕ ਹੈ ਵੀਰ ਜੀ, ਹੋਰ ਮੈਨੂੰ ਕੋਈ ਐਬ ਨਹੀਂ, ਕੁਛ ਨਹੀਂ। ਆ ਦੇਖੋ ਚਾਹ ਦੀ ਥਰਮੋਸ ਭਰੀ ਪਈ ਹੈ, ਟਿਫਨ ਭਰਿਆ ਪਿਆ ਰੋਟੀਆਂ ਦਾ, ਭਾਈ ਕੋਈ ਹੋਰ ਆਉਂਦਾ ਉਹਨੂੰ ਵੀ ਖਿਲਾ ਦਿੰਦਾ, ਆਪ ਵੀ ਖਾਂਦਾ। ਬਸ ਕਿਰਪਾ ਹੀ ਕਿਰਪਾ ਮਹਾਰਾਜ ਦੀ। ਹੈਂ ਜੀ, ਕੋਈ ਜ਼ਿਆਦਾ ਮੇਰਾ ਕਮਾਈ ਨਹੀਂ ਹੈਗੀ, ਬਸ 500-400 ਬਣਾ ਲੈਂਦੇ ਹਾਂ, ਆਪਣਾ ਗੁਜ਼ਾਰਾ ਕਰਦੇ ਹਾਂ ਜੀ। ਵਧੀਆ ਐਨ ਟੌਪ ਦੀ ਜ਼ਿੰਦਗੀ ਹੈ ਜੀ।
ਜੀ, ਜੇ ਦੇਖਿਆ ਜਾਵੇ ਵੀਰ ਜੀ, ਉਸ ਦੌਰ ਨੂੰ ਜਦੋਂ radio ਸੀਗਾ, ਭੱਜ ਨੱਠ ਨਹੀਂ ਸੀ, ਫੋਨ ਨਹੀਂ ਸੀਗਾ, ਉਸ ਦੌਰ ਨੂੰ ਤੇ ਅੱਜ ਦੇ ਦੌਰ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਪਹਿਲਾਂ ਦੌਰ ਤਾਂ ਵੈਸੇ ਵਧੀਆ ਸੀਗਾ, ਪਰ ਹੁਣ ਦੇਖੋ ਅਸੀਂ ਮੀਡੀਆ ਨਾਲ ਵੀ ਜੁੜ ਗਏ। ਹੁਣ ਜਿਵੇਂ ਮੇਰਾ ਬੇਟਾ ਜੀ ਹੁਣ ਸਾਊਦੀ ਅਰਬ 'ਚ ਗਿਆ ਵਾ, ਇੱਥੋਂ ਵੀਡੀਓ ਕਾਲ ਹੋ ਕੇ ਅਸੀਂ ਸਿੱਧਾ ਸੰਪਰਕ ਹੋ ਜਾਂਦਾ ਵੀ ਡੈਡੀ ਮੈਂ ਰੋਟੀ ਖਾ ਰਿਹਾ, ਇੱਧਰੋਂ ਮੈਂ ਕਹਿੰਦਾ ਪੁੱਤਰ ਮੈਂ ਰੋਟੀ ਖਾ ਰਿਹਾ। ਫਰਕ ਤਾਂ, ਚੇਂਜ ਤਾਂ ਬਹੁਤ ਆਈ ਹੈ ਜੀ। ਪਰ ਸਰਦਾਰ ਜੀ, ਜਿਹੜੀ ਗੱਲ ਪਹਿਲਾਂ ਸੀਗੀ ਸਾਦਗੀ ਵਿੱਚ, ਕਹਿੰਦੇ ਕੋਠੇ ਕੱਚੇ ਸੀ, ਲੋਕ ਸੱਚੇ ਸੀ, ਉਹ ਗੱਲ ਤਾਂ ਨਹੀਂ ਵੀਰ ਜੀ ਹੁਣ ਰਹੀ।
ਜਿਵੇਂ ਰਿਸ਼ਤੇਦਾਰੀ ਦੇ ਵਿੱਚ ਵੀ ਅਗਲਾ ਮੋਬਾਈਲ ਤੇ ਹੀ ਕੰਮ ਸਾਰ ਦਿੰਦਾ ਹੈ। ਅੱਗੇ ਮੈਂ ਸਾਈਕਲ ਤੇ ਜਾਣਾ, ਕੋਈ ਸੁਨੇਹਾ ਦੇਣ ਜਾਂ ਕੋਈ ਗੱਲਬਾਤ, ਚਾਰ ਚਾਰ ਦਿਨ ਨਾਨਕਿਆਂ ਤੋਂ ਮੁੜਨਾ ਨਾ, ਭੈਣ ਕੋਲੋਂ ਮੁੜਨਾ ਨਾ, ਉਹ ਕੰਮ ਤਾਂ ਨਹੀਂ ਹੁਣ ਰਿਹਾ। ਪਰ ਫੇਰ ਵੀ ਚਲੋ, ਜੇ ਇਹਨੂੰ ਮੋਬਾਈਲ ਨੂੰ ਤਰੀਕੇ ਨਾਲ ਚਲਾਇਆ ਜਾਵੇ ਤਾਂ ਬਹੁਤ ਕੁਛ ਹੈ, ਜੇ ਨਜਾਇਜ਼ ਵਰਤੋਂ ਕਰੋ ਤਾਂ ਕੁਛ ਵੀ ਨਹੀਂ ਹੈਗਾ। ਹਾਂਜੀ, ਠੀਕ ਹੈ ਜੀ। ਇੱਕ ਵਾਰ ਮੇਰੇ ਨਾਲ ਫਰਾਡ ਵੀ ਹੋ ਗਿਆ ਜੀ। ਇੱਕ ਬੰਦਾ ਕਹਿੰਦਾ ਵੀ ਤੇਰੇ ਖਾਤੇ 'ਚ ਇੰਨੇ ਪੈਸੇ ਪਾਉਣੇ ਆ ਜੀ। ਮੈਂ ਸਾਰੀ ਕਾਪੀ ਉਹ ਭੇਜਤੀ, ਬੈਂਕ ਵਾਲਿਆਂ ਕੋਲ ਗਿਆ, ਕਹਿੰਦੇ ਕਟਾ ਇਹਨੂੰ ਫਟਾਫਟ, ਖਾਤਾ ਨਵਾਂ ਖੁਲ੍ਹਾ। ਐਵੇਂ ਹੀ ਹੋ ਜਾਂਦਾ ਜੀ ਇਹ।
ਅੱਛਾ, ਫੋਨ ਆ ਗਿਆ ਸੀ ਕੋਈ?
ਫੋਨ, ਹਾਂ ਜੀ, ਕਹਿੰਦੇ।
ਕਿੱਦਾਂ ਕਿੱਦਾਂ?
ਉਹ ਕਹਿੰਦੇ ਵੀ 20,000 ਰੁਪਇਆ ਭਾਈ ਤੇਰੇ ਖਾਤੇ 'ਚ ਪਾਉਣਾ ਹੈ, ਬਈ ਆਪਣਾ ਆਹ ਨੰਬਰ ਭੇਜ ਦੇ।
ਨਹੀਂ, ਕੌਣ ਬੋਲਦਾ, ਕੀ
ਕਹਿੰਦਾ ਜੀ ਮੈਂ ਅਫਸਰ ਸਿੰਘ ਚੌਹਾਨ ਬੋਲਦਾ, ਮੇਰਾ ਮਿੱਤਰ ਹੈ ਜੀ ਉਹ। ਉਹਨੇ ਜਦ ਫੋਨ ਆਇਆ, ਮੈਂ ਕਿਹਾ ਤੂੰ ਅਫਸਰ ਸਿੰਘ ਚੌਹਾਨ ਬੋਲਦਾ? ਕਹਿੰਦਾ ਹਾਂ। ਉਹ ਬਸ ਫਿਰ ਉਹਨੇ ਗੱਲ ਫੜ ਲਈ। ਮੈਨੂੰ ਕਹਿੰਦਾ ਤੂੰ ਐਂ ਕਰ ਯਾਰ ਮਾਧੋਪੁਰੀ, 5000 ਰੁਪਇਆ ਪਾ ਦੇ। ਮੈਂ ਕਿਹਾ ਮੇਰੇ ਖਾਤੇ 'ਚ ਭਾਈ 100 ਰੁਪਇਆ ਹੈ। ਕਹਿੰਦਾ ਯਾਰ ਸਵੇਰ ਦੇ ਫੋਨ ਕਰੀ ਜਾਂਦੇ, ਛੱਡ ਕੱਟ ਇਹਨੂੰ। ਮੈਂ ਆਪਣੀ ਕਾਪੀ ਭੇਜਤੀ ਜੀ। ਫਿਰ ਬੈਂਕ ਵਾਲੀ ਮੈਡਮ ਕਹਿੰਦੀ, ਜਿਹੜੀ ਹੈੱਡ ਹੈ, ਮੈਨੇਜਰ ਸਾਹਿਬ, ਕਹਿੰਦੇ ਭਾਈ ਮਾਧੋਪੁਰੀ ਸਾਹਿਬ, ਇਹ ਖਾਤਾ ਕਟਾਓ, ਇਹਨੂੰ ਨਵਾਂ ਖੁਲ੍ਹਾਓ, 100 ਰੁਪਇਆ ਤੁਹਾਡਾ ਪਹਿਲਾਂ, 400 ਹੋਰ ਦਿਓ। 500 ਦੇ ਕੇ ਜੀ ਮੈਂ ਖਾਤਾ ਖੁਲ੍ਹਾਇਆ, ਕਿਉਂਕਿ ਬੇਟਾ ਮੈਨੂੰ ਕਦੇ 1000, 2000 ਰੁਪਇਆ, 5000 ਰੁਪਇਆ ਜਾਂ ਲੋੜ ਆ, ਮੇਰੇ ਮੋਬਾਈਲ 'ਚ ਆ ਜਾਂਦਾ ਹੈ, ਮੈਂ ਉੱਥੋਂ ਆਪਣਾ ਕਢਾ ਕੇ ਕੰਮ ਚਲਾ ਲੈਂਦਾ ਜੀ, ਨਹੀਂ ਤਾਂ ਮੇਰਾ ਕੰਮ ਵਿਗੜ ਜਾਣਾ। ਤਾਂ ਵੀ ਇਹ ਵੀ ਗੌਰ ਰੱਖਣੀ ਚਾਹੀਦੀ ਹੈ ਜੀ ਵੀ ਬਹੁਤ ਫਰਾਡ ਹੁੰਦੇ ਆ ਬਾਈ ਜੀ।
ਇਹ ਫਰਾਡ radio ਤੇ ਤਾਂ ਨਹੀਂ ਹੁੰਦੇ ਤੇ ਬਾਈ ਜੀ ਫੋਨ ਤੇ ਹੋਣ ਲੱਗ ਗਏ?
ਆ ਫੋਨ ਤੇ ਹੋਣ ਲੱਗ ਗਏ ਜੀ। ਵੈਸੇ ਫੋਨ ਵਾਲੇ ਮਸ਼ਹੂਰੀ ਵੀ ਦਿੰਦੇ ਨੇ, ਬਸ ਫੇਰ ਅਕਲ ਤੇ ਪੜਦਾ ਪੈ ਗਿਆ ਭਾਈ। ਹੈਂ ਜੀ। ਫੇਰ ਮੈਂ ਅਫਸਰ ਸਿੰਘ ਚੌਹਾਨ ਨੂੰ ਫੋਨ ਕਰਿਆ, ਉਹ ਕਹਿੰਦਾ ਭਾਈ ਮੈਂ ਨਹੀਂ ਫੋਨ ਕਰਿਆ ਮਾਧੋਪੁਰੀ, ਮੈਂ ਤਾਂ ਤੇਰੇ ਕੋਲ ਸਿੱਧਾ ਆ ਕੇ ਜਾਊਂਗਾ। ਬਈ ਦੇਖੋ, ਚਲੋ ਜੇ ਮੇਰੇ ਖਾਤੇ 'ਚ ਵੱਧ ਹੁੰਦੇ ਤਾਂ ਚੱਕਿਆ ਜਾਂਦਾ ਕੰਮ, ਮੇਰੇ ਤਾਂ ਗਰੀਬ ਕੋਲ ਹੈ ਉਹ 100 ਰੁਪਈਆ ਤਾਂ।
ਫੋਨ ਬਾਈ ਬਹੁਤ ਆਉਂਦੇ ਨੇ, ਪਹਿਚਾਣਿਆ ਨਹੀਂ, ਐਦਾਂ ਕਹਿੰਦੇ ਨੇ, ਹਨਾ?
ਬਸ ਆਪਾਂ ਕਹਿੰਦੇ ਹਾਂ ਵੀ ਹਾਂ ਜੀ ਫਲਾਣਾ, ਬਸ ਉੱਥੋਂ ਹੀ ਚੱਕ ਲੈਂਦੇ ਆ ਜੀ ਉਹ ਕੰਮ। ਹਾਂਜੀ।
ਮਾਧੋਪੁਰੀ ਨੂੰ ਵੀ ਫੇਰ ਝਾਂਸੇ 'ਚ ਲੈ ਲਿਆ ਸੀ ਉਹਨਾਂ
ਲਿਆ ਸੀ, ਹਾਂ ਜੀ। ਫਿਰ ਹੁਣ ਮੈਂ ਸਿਆਣਾ ਹੋ ਗਿਆ ਬਾਈ ਜੀ, ਹੁਣ ਨਹੀਂ ਇਹੋ ਜਿਹਾ ਕੰਮ ਵੀ ਚਲੋ ਹੋਰ ਨੂੰ ਵੀ ਦੱਸੀਦਾ ਬਾਈ ਜੀ।
ਨਾ ਠੀਕ ਹੈ।
ਹਾਂਜੀ।
ਤੇ ਹੋਰ ਕੋਈ ਜ਼ਿੰਦਗੀ ਦੀ ਕਹਾਣੀ radio ਨਾਲ ਜੁੜੀ ਵੀ, ਪਿੰਡਾਂ 'ਚ ਕਿੱਦਾਂ ਕਹਿੰਦੇ ਸੀ ਉਦੋਂ ਜਦੋਂ ਨਾਮ ਬੋਲਦਾ ਸੀਗਾ, ਪਿੰਡ ਦੇ ਲੋਕ ਕੀ ਕਹਿੰਦੇ ਸੀ?
ਦੇਖੋ ਜੀ, ਆਹ ਤੁਹਾਨੂੰ ਥੋੜ੍ਹੀ ਦੇਰ ਦੀ ਗੱਲ ਦੱਸਦਾ ਹਾਂ। ਵਾਟਰ ਸਪਲਾਈ ਵਾਲਿਆਂ ਦਾ ਪ੍ਰੋਗਰਾਮ ਹੁੰਦਾ ਰਿਹਾ ਜੀ ਪਟਿਆਲੇ ਤੋਂ। ਹਾਂ। ਸਰਦਾਰ ਜੀ ਮੈਨੂੰ ਐਂਬੈਸਡਰ ਕਾਰ ਦੇ ਵਿੱਚ ਬਿਠਾ ਕੇ ਲਿਜਾਂਦੇ ਰਹੇ ਨੇ ਵੜੈਚ ਸਾਹਿਬ, ਪਰਵਾਨਾ ਜੀ। ਉੱਥੇ ਟੈਂਕੀ ਤੇ ਜਾ ਕੇ ਮੈਨੂੰ ਸਿਰਫ 3-4 ਮਿੰਟ ਦਿੰਦੇ ਤੇ ਉਹਦੇ ਵਿੱਚ ਮੈਨੂੰ ਤਾਂ ਸ਼ੌਂਕ ਸੀ ਗਾਉਣ ਦਾ ਬਈ, ਜਿੱਥੇ ਮੈਂ ਆਪਣਾ ਕੰਮ ਛੱਡ ਕੇ ਜਾਣਾ ਜੀ। ਹਾਂ। ਹੈਂ ਜੀ, ਦੇਖੋ, ਇੱਕ ਤਾਂ ਮੇਰਾ ਇਹ ਜੁੜਿਆ ਹੋਇਆ ਜੀ ਇਹਦੇ ਨਾਲ radio ਦੇ। ਬਾਕੀ ਮੇਰੀ ਮਾਤਾ ਗੁਜਰੀ ਤਾਂ ਵੀ ਮੇਰੇ ਪ੍ਰੀਤ ਮਹਿੰਦਰ ਸੇਖੋਂ, ਹੋਰ ਵੀ ਜਿਹੜੇ ਅਨਾਉਂਸਰ ਮੇਰੇ ਘਰਾਂ ਪਹੁੰਚੇ ਜੀ, ਮੇਰੀ ਦੁਕਾਨ ਤੇ ਪਹੁੰਚੇ। ਚਲੋ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ radio ਦਾ। ਹੈਂ ਜੀ।
ਤਾਂ ਜਾਣਦੇ ਹੋਣੇ ਬਾਈ ਚੰਗੀ ਤਰ੍ਹਾਂ ਬਾਈ billa madhopuria ਕੌਣ ਆ?
ਹਾਂਜੀ, ਜਿਵੇਂ ਸੁਖਜੀਤ ਮੈਡਮ ਹੈ ਜਲੰਧਰ ਤੋਂ, ਉਹ ਜੀ ਸਾਡੇ ਬਹੁਤ ਸੀਨੀਅਰ ਅਨਾਉਂਸਰ ਨੇ। ਜਦ ਮੈਂ ਕਹਿੰਦਾ, "ਮੈਡਮ ਜੀ ਸਤਿ ਸ੍ਰੀ ਅਕਾਲ," ਕਹਿੰਦੇ, "ਕੌਣ?" ਮੈਂ ਕਿਹਾ, "ਬਲਵਿੰਦਰ billa madhopuria." ਕਹਿੰਦੇ, "ਰਾਜ ਕੌਰ, ਜੋਤੀ, ਗੋਲਡੀ, ਸਾਰਾ ਮਾਧੋਪੁਰੀ ਲਾਣਾ ਠੀਕ ਹੈ?"
ਐਕਣ ਸਾਨੂੰ ਘਰ ਵਾਂਗ ਪੁੱਛਦੇ ਨੇ ਜੀ। ਇਸ ਤਰ੍ਹਾਂ ਸਾਡਾ ਪ੍ਰੇਮ ਪਿਆਰ ਹੈ ਜੀ। ਬਿਨਾਂ ਮਤਲਬ ਕਿਸੇ ਅਨਾਉਂਸਰ ਨੂੰ ਫੋਨ ਨਹੀਂ ਕਰਦਾ, ਜਦੋਂ ਕਦੇ ਲੋੜ ਹੁੰਦੀ ਆ ਫੇਰ ਫੋਨ ਕਰੀਦਾ ਸਰ ਜੀ।
ਅੱਛਾ, ਇਹ ਨਾਮ ਕਿਹਦੇ ਕਿਹਦੇ ਲਿਖਦੇ ਹੁੰਦੇ ਹੋ ਬਾਈ ਫਿਰ, ਕੌਣ ਨੇ ਇਹ?
ਆਹ ਦੇਖੋ ਜੀ, ਚੌਂਕ ਬੱਤੀਆਂ ਵਾਲਾ ਮੇਰਾ ਪਿੰਡ ਹੋ ਗਿਆ ਜੀ ਮਾਧੋਪੁਰ, ਨੇੜੇ ਸਰਹੰਦ ਮੰਡੀ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ। ਬਲਵਿੰਦਰ billa madhopuria ਖੁਦ, ਰਾਜਕੌਰ ਮੇਰੀ ਪਤਨੀ, ਜੋਤੀ ਮੇਰੀ ਬੇਟੀ, ਗੋਲਡੀ ਮੇਰਾ ਮਤਲਬ ਬੇਟਾ, ਇਹ ਕਰਨ ਸਿੰਘ ਮੇਰਾ ਜਮਾਈ ਹੈ ਜੀ, ਬੱਬੂ ਟਵਾਣਾ ਮੇਰਾ USA ਪਿਆਰਾ ਮਿੱਤਰ ਹੈ ਜੀ। ਬਾਕੀ ਮਾਧੋਪੁਰੀ ਲਾਣਾ ਜੀ। ਹਾਂ।
ਮਾਧੋਪੁਰੀ ਬਾਕੀ ਸਾਰਾ ਲਾਣਾ।
ਹਾਂ, ਕਿਉਂਕਿ ਚਾਰ ਭਰਾ ਨੇ ਜੀ, ਫਿਰ ਸਾਰਿਆਂ ਦੇ ਐਡਾ ਨਾਂ ਨਹੀਂ ਲਿਖ ਸਕਦੇ, ਉਹ ਅਸੀਂ ਸਾਰਾ ਫਿਰ ਮਾਧੋਪੁਰੀ ਲਾਣਾ ਕਰ ਦਿੰਦੇ ਹਾਂ ਜੀ। ਅੱਗੇ ਤਾਂ ਕਹਿੰਦੇ ਵੀ ਆ ਫਲਾਣਿਆਂ ਦਾ, ਫਲਾਣਿਆਂ ਦਾ, ਅੱਗੇ ਤਾਂ ਲਾਣੇ ਵੱਜਦੇ ਸੀ। ਸਾਡਾ ਰਾਜਿਆਂ ਦਾ ਲਾਣਾ ਵੱਜਦਾ, ਮਾਧੋਪੁਰੀ ਲਾਣਾ ਵੱਜਦਾ ਜੀ। ਹਾਂਜੀ, ਜਿਵੇਂ ਲੰਬੜਦਾਰਾਂ ਦਾ ਲਾਣਾ ਵੱਜਦਾ, ਟਵਾਣਿਆਂ ਦਾ ਲਾਣਾ ਵੱਜਦਾ। ਜਿਵੇਂ ਹੁਣ ਨਾ ਵੱਡੇ ਵੱਡੇ ਪਿੰਡ ਨੇ, ਮਾਨਾਂ ਦੀ ਪੱਤੀ, ਸਿੱਧੂਆਂ ਦੀ ਪੱਤੀ, ਹਾਂਜੀ, ਉਹ ਸਾਡੇ ਪੱਤੀਆਂ ਨਹੀਂ ਹੈਗੀਆਂ, ਕਿਉਂਕਿ ਸਾਡੇ ਛੋਟੇ ਪਿੰਡ ਨੇ। ਉਧਰ ਬਠਿੰਡਾ, ਮਾਨਸਾ 'ਚ ਵੱਡੇ ਪਿੰਡ ਨੇ। ਮੈਂ ਜੀ ਪਹਿਲਾਂ ਜੀ ਅਸੀਂ ਡਰਾਮੇ ਵੀ ਖੇਡਦੇ ਰਹੇ ਹਾਂ ਸਰ ਜੀ, BS ਜਿਹੜੀ ਪਾਰਟੀ ਤੀ, ਬਹੁਜਨ ਸਮਾਜ ਪਾਰਟੀ, ਉਹ 'ਚ ਮੈਨੂੰ ਰੋਲ ਦਿੱਤਾ ਜਾਂਦਾ ਤਾਂ ਉੱਥੇ ਫਿਰ ਅਸੀਂ ਮਿਸ਼ਨਰੀ ਗੀਤ ਗਾਉਂਦੇ ਸੀ ਜੀ। ਹਾਂ ਜੀ, ਉਹ ਵੀ ਅਸੀਂ ਗਾਉਂਦੇ ਰਹੇ ਹਾਂ ਜੀ।
ਤੇ ਹੁਣ ਕਿਹੜੇ ਕਿਹੜੇ ਮੁੱਖ ਪ੍ਰੋਗਰਾਮ ਨੇ ਜਿਹੜੇ ਤੁਹਾਨੂੰ ਪਸੰਦ ਨੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਪਟਿਆਲੇ ਤੋਂ ਸੁਣਦੇ ਹਾਂ ਜੀ ਸਵੇਰੇ 7 ਵਜੇ ਗੁੱਡ ਮਾਰਨਿੰਗ ਮਾਲਵਾ। ਉਹ 'ਚ ਸਾਡੇ ਸ਼ਹਿਰ ਦੇ ਸਰਹੰਦ ਦੀਆਂ, ਫਤਿਹਗੜ੍ਹ ਸਾਹਿਬ ਦੀਆਂ ਤੇ ਪਟਿਆਲੇ ਦੀਆਂ, ਸਮਾਣਾ, ਸਾਰੀਆਂ ਖਬਰਾਂ ਆਉਂਦੀਆਂ ਨੇ ਵੀ ਰਾਤ ਨੂੰ ਕੀ ਵਾਪਰਿਆ, ਸਵੇਰੇ ਕੀ ਵਾਪਰਿਆ। ਹੈਂ ਜੀ, ਉਹਦੇ 'ਚ ਸਾਨੂੰ ਬੜੀ ਜਾਣਕਾਰੀ ਮਿਲਦੀ ਹੈ। ਜਿਵੇਂ ਹੁਣ ਉਧਰ ਸਮਾਣੇ ਵੱਲ ਅੱਗ ਲੱਗ ਗਈ ਜੀ ਫੈਕਟਰੀ 'ਚ, ਸਾਨੂੰ ਪਤਾ ਲੱਗ ਗਿਆ ਜੀ ਉਹ ਗੱਲ ਦਾ, ਠੀਕ ਹੈ ਜੀ। ਬਾਕੀ ਵੋਟਾਂ ਬਾਰੇ ਹੁਣ ਆਮ ਚਰਚਾ ਹੁੰਦੀ ਰਹਿੰਦੀ ਹੈ। ਬਾਕੀ ਦੋ ਤੇਰੀਆਂ ਦੋ ਮੇਰੀਆਂ 2 ਵਜੇ ਆਊਗਾ ਜੀ। ਹਾਂ, 2 ਵੱਜਣ ਵਾਲੇ ਆ, ਉਹਦੇ ਵਿੱਚ ਅੱਜ ਮੇਰੀ ਵਾਰੀ ਹੈ ਜੀ। ਅੱਠਵੇਂ ਦਿਨ ਫੋਨ ਲਾਉਣਾ ਹੁੰਦਾ ਸਰ ਜੀ। ਉਹ 'ਚੋਂ ਟੌਪਿਕ ਦੇਣਗੇ, ਟੌਪਿਕ ਦੇ ਉੱਪਰ ਅਸੀਂ ਨੇ ਬੋਲ ਕੇ ਫੋਨ ਮਿਲਾ ਕੇ ਉਹੋ ਜਿਹਾ ਹੀ ਗੀਤ ਸੁਣਾਉਣਾ ਜਿਹੋ ਜਿਹਾ ਟੌਪਿਕ। ਹਾਂਜੀ, ਦੋ ਟੱਪੇ ਸੁਣਾਉਣੇ ਨੇ, ਬੜਾ ਖੁਸ਼ ਹੋ ਕੇ ਸੁਣਦੇ ਆ ਜੀ। ਉਸ ਤੋਂ ਬਾਅਦ ਜੀ 3 ਵਜੇ ਫੇਰ ਆਊਗਾ ਚਿੱਠੀਆਂ ਮਿੱਠੀਆਂ ਜਲੰਧਰ ਤੋਂ। ਉੱਥੇ ਪਹਿਲਾਂ ਤਾਂ ਫੋਨ ਚੱਲਦੇ ਤੇ ਜੀ, ਹੁਣ ਉਹ ਆ ਚੋਣ ਜਾਬਤਾ ਕਰਕੇ ਫੋਨ ਬੰਦ ਹੋ ਗਏ। ਹੁਣ ਉਹ ਚਿੱਠੀਆਂ ਪੜ੍ਹਦੇ ਨੇ ਜੀ। ਉਹ 'ਚ ਚਿੱਠੀਆਂ ਮਿੱਠੀਆਂ 'ਚ ਆਪਣੀ ਬਕਾਇਦਾ ਹਾਜ਼ਰੀ ਲੱਗਦੀ ਆ ਸਰ ਜੀ, ਕਿਉਂਕਿ ਮੈਂ ਪਾਈ ਜਾਂਦਾ, ਚਿੱਠੀਆਂ ਆਈ ਜਾਂਦੀਆਂ ਨੇ। ਹੈਂ ਜੀ, ਬਾਕੀ ਬਸ ਠੀਕ ਠਾਕ ਹੈ ਜੀ ਸਾਰਾ ਕੁਛ, ਇਸ ਤਰ੍ਹਾਂ ਸੁਣੀ ਜਾਂਦੇ ਹਾਂ ਜੀ। ਫਿਰ 4 ਤੱਕ ਅਸੀਂ radio ਸੁਣਨਾ ਜੀ। ਉਹ ਤੋਂ ਬਾਅਦ ਅਸੀਂ ਫਿਰ ਐਪ ਤੇ ਕਰਨੈਲ ਗਿੱਲ ਦੇ ਲੱਡੂ ਖਾ ਕੇ ਤੁਰਦੀ ਬਣੀ, ਜਾਂ ਕੁਲਦੀਪ ਮਾਣਕ ਤੇ ਸਤਿੰਦਰ ਬੀਬਾ ਦੇ ਨਾਲੇ ਬਾਬਾ ਲੱਸੀ ਪੀ ਗਿਆ, ਇਹੋ ਜਿਹੇ ਅਸੀਂ ਗੀਤ, ਉਹ ਦੇਖੋ ਉੱਪਰ ਵੂਫਰ ਰੱਖਿਆ ਵਾ, ਉਹ ਸੁਣਦੇ ਹਾਂ ਜੀ ਨਾਲੇ ਲੋਕਾਂ।
radio ਐਪ ਤੇ ਉਹ ਚੱਲਦੇ ਨੇ?
ਹਾਂ, ਨਾ ਜੀ, ਇਹ ਦਾ ਉਹ ਮੋਬਾਈਲ 'ਚ ਆਉਂਦੇ ਨੇ ਜੀ ਜਿਹੜੇ, ਹਾਂ, ਉਹ ਅਸੀਂ ਸੁਣੀ ਜਾਂਦੇ ਹਾਂ।
ਨਹੀਂ, ਖਬਰਾਂ ਦੀ ਗੱਲ ਕੀਤੀ ਆ ਬਾਈ, ਖਬਰਾਂ ਤਾਂ ਫਿਰ ਤੁਸੀਂ ਮੋਬਾਈਲ ਤੇ ਵੀ ਸੁਣ ਸਕਦੇ ਹੋ। ਖਬਰਾਂ ਕਹਿੰਦੇ ਹੋ, ਸਾਰਾ ਪਤਾ ਲੱਗਦਾ, ਉਹਦੇ ਤੇ ਫੋਟੋ ਵੀ ਆਉਂਦੀ ਹੈ।
ਨਾ ਜੀ, ਫਿਰ ਜਿਹੜਾ radio ਦਾ ਕੰਮ ਹੈ, ਫਿਰ ਸਾਡਾ ਕੰਮ ਖੜੂਗਾ ਜੇ ਅਸੀਂ ਫੋਟੋ ਦੇਖਦੇ ਹਾਂ। ਕਟਿੰਗ ਦਾ ਕੰਮ ਹੈ, ਉੱਥੇ ਅਸੀਂ ਕੰਨ ਲਾ ਕੇ ਸੁਣਨਾ ਹੀ ਹੈ, ਇੱਧਰ ਸਾਨੂੰ ਦੇਖਣਾ ਵੀ ਪਊਗਾ ਬਾਈ ਜੀ, ਇਹ ਗੱਲ ਹੈ। ਹੈਂ ਜੀ।
ਜੀ, ਤਾਂ ਕਰਕੇ ਤੁਹਾਡਾ ਪਿਆਰ radio ਨਾਲ ਜ਼ਿਆਦਾ।
ਵਾਹ ਜੀ ਵਾਹ, ਹਾਂ ਜੀ, ਹਾਂ ਜੀ, ਹਾਂ ਜੀ, ਬਿਲਕੁਲ।
ਧੰਨਵਾਦ ਜੀ ਸਾਨੂੰ ਟਾਈਮ ਦੇਣ ਲਈ। ਹਾਂਜੀ, ਇਹ ਸਨ ਵੀਰ ਹਾਂਜੀ, ਮਨਵਿੰਦਰ ਸਿੰਘ ਹੈ ਜੀ।
ਮਨਵਿੰਦਰ ਸਿੰਘ ਟਿਵਾਣਾ।
ਹਾਂਜੀ।
ਹਾਂ, ਟਿਵਾਣਾ ਸਾਹਿਬ, ਬਹੁਤ ਬਹੁਤ ਧੰਨਵਾਦ। ਨਾਲ ਆਏ ਵੀਰ ਜੀ ਰਮਲ ਮਾਜਰੀ ਤੋਂ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਕਰਦਾ। ਇੱਕ ਗਰੀਬ ਨਿਮਾਣੇ ਨੂੰ ਟਾਈਮ ਦਿੱਤਾ ਔਰ ਇਸੀ ਖੁਸ਼ੀ ਦੇ ਵਿੱਚ ਦੋ ਸ਼ਬਦ ਨੇ।
ਹਾਂਜੀ।
ਸ਼ਬਦ ਆਏ ਆ ਜੀ। ਉਹ ਸਾਡੀ ਜ਼ਿੰਦਗੀ ਨੂੰ ਮਿੱਠਾ ਰੋਗ ਲਾਉਣ ਵਾਲਿਆ, ਉਹ ਤੇਰਾ ਭਲਾ ਹੋਵੇ, ਭਲਾ ਹੋਵੇ FM ਚਲਾਉਣ ਵਾਲਿਆ, ਉਹ ਤੇਰਾ ਭਲਾ ਹੋਵੇ। ਟੌਂ। ਚੰਗਾ ਬਾਈ ਜੀ, radio ਸ਼ਾਨ।
ਧੰਨਵਾਦ ਜੀ। ਹਾਂਜੀ, ਇਹ ਸਨ ਵੀਰ billa madhopuria, ਜਿਨ੍ਹਾਂ ਨਾਲ ਤੁਹਾਡੀ ਮੁਲਾਕਾਤ ਕਰਾਈ। ਅੱਜ ਵੀ ਇਹ ਵੀਰ ਨੇ ਜਿਹੜੇ 80 ਦੇ ਦਹਾਕੇ ਤੋਂ ਇਹ ਜੁੜੇ ਨੇ radio ਦੇ ਨਾਲ। ਸੋ radio ਇਹਨਾਂ ਦਾ ਅੱਜ ਵੀ ਚੱਲਦਾ ਏ। ਕਹਿੰਦੇ ਜੀ, ਜੇ radio ਨਹੀਂ ਚੱਲਦਾ, ਸਾਨੂੰ ਤਾਂ ਰੋਟੀ ਚੰਗੀ ਨਹੀਂ ਲੱਗਦੀ। ਅਜਿਹੀਆਂ, ਹਾਂਜੀ।
ਹੋਰ ਹੈ ਜੀ, ਮੇਰੇ ਮਿੱਤਰ ਹੈ ਜੀ ਸੰਦੀਪ ਕੁਮਾਰ ਭੱਲ ਮਾਜਰਾ, ਜਿਹੜੇ ਮੇਰੇ ਬਹੁਤ ਹੀ ਅਜੀਜ਼ ਮਿੱਤਰ ਨੇ। ਅਸੀਂ ਮਿਲਦੇ ਗਿਲਦੇ ਰਹਿੰਦੇ ਹਾਂ, ਪਰਿਵਾਰਕ ਸਾਂਝ ਹੈ। ਉਹ ਮੇਰਾ ਹਰ ਇੱਕ ਮਤਲਬ ਗੱਲ ਦੇ ਵਿੱਚ ਉਹ ਪੜ੍ਹੇ ਲਿਖੇ ਨੇ, ਸਹਾਇਤਾ ਕਰਦੇ ਨੇ। ਸਾਡੇ ਹਰਪਾਲ ਸਿੰਘ ਸੋਢੀ ਸਰਹੰਦ ਤੋਂ, ਉਹ ਸੰਗੀਤ ਪ੍ਰੇਮੀ ਨੇ ਜੀ। ਅਸੀਂ ਉੱਥੇ ਰਿਕਾਰਡ ਤਵੇ ਇਕੱਠੇ ਕਰੇ ਹੋਏ ਆ ਬਾਈ ਜੀ, ਉੱਥੇ ਵੀ ਅਸੀਂ ਇਕੱਠੇ ਹੁੰਦੇ ਆ। ਮੈਂ ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਅਸੀਂ ਬਹੁਤ radio ਸਟੇਸ਼ਨਾਂ ਤੇ ਜਾਏ ਜੀ ਔਰ ਚਿੱਠੀਆਂ ਲਿਖਦੇ ਆਂ, ਮਿਲਦੇ ਗਿਲਦੇ ਆਂ, ਪਰਿਵਾਰਕ ਸਾਂਝ ਹੈ ਜੀ। ਮੈਂ ਉਹਨਾਂ ਹਰਪਾਲ ਸੋਢੀ ਤੇ ਭੱਲ ਮਾਜਰਾ ਜੀ ਦਾ ਵੀ, ਸੰਦੀਪ ਕੁਮਾਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਸੋ ਵੀਰ ਦਾ ਸਟਾਈਲ ਵੀ ਉਹੀ ਆ, ਜਿੱਦਾਂ radio 'ਚ ਬੋਲਦੇ ਨੇ ਨਾ ਨਾਮ, ਉਹੀ ਸਟਾਈਲ 'ਚ ਨਾਮ ਬੋਲ ਕੇ ਧੰਨਵਾਦ ਕੀਤਾ ਏ। ਸੋ ਇੱਥੋਂ ਪਤਾ ਲੱਗਦਾ ਹੈ ਕਿ radio ਨਾਲ ਕਿੰਨਾ ਪਿਆਰ ਆ, ਕਿੰਨਾ ਜੁੜੇ ਵੇ ਨੇ। ਇਹਨਾਂ ਦੇ ਬੋਲਣ ਦੇ ਸਟਾਈਲ ਤੋਂ ਪਤਾ ਲੱਗ ਰਿਹਾ ਏ, ਕਿਉਂਕਿ ਨਾਮ ਇਹਨਾਂ ਨੇ ਆਪਣੇ ਸੱਜਣਾਂ ਦੇ ਇੱਥੇ ਵੀ ਜ਼ਰੂਰ ਲਿੱਤੇ ਨੇ। ਸੋ ਅਜਿਹੀਆਂ ਸ਼ਖਸੀਅਤਾਂ ਨਾਲ ਤੁਹਾਨੂੰ ਮਿਲਾਉਂਦੇ ਰਹਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਧੰਨਵਾਦ ਜੀ।
ਸਤਿ ਸ੍ਰੀ ਅਕਾਲ।